ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੱਬੂ ਮਾਨ ਦਾ ਰੀਸੈਂਟਲੀ ਕੈਨੇਡਾ ਟੂਰ ਹੋਣਾ ਸੀ ਅਤੇ ਬੱਬੂ ਮਾਨ ਦੇ ਕੈਨੇਡਾ ਦੇ ਵਿੱਚ ਪੰਜ ਸ਼ੋਅ ਬੁੱਕ ਕੀਤੇ ਗਏ ਸਨ ਅਤੇ ਉਹਨਾਂ ਪੰਜਾਂ ਦੇ ਵਿੱਚੋਂ ਸਿਰਫ ਇੱਕ ਸ਼ੋਅ ਹੀ ਸਿਰੇ ਚੜ੍ਹ ਸਕਿਆ ਤੇ ਬਾਕੀ ਚਾਰ ਸ਼ੋਅ ਕੈਂਸਲ ਕਰਨੇ ਪਏ। ਅਤੇ ਜਦੋਂ ਬੱਬੂ ਮਾਨ ਦੇ ਇਹ ਚਾਰ ਸ਼ੋਅ ਕੈਂਸਲ ਹੁੰਦੇ ਨੇ ਤਾਂ ਲੋਕਾਂ ਦੇ ਵੱਲੋਂ ਬੱਬੂ ਮਾਨ ਨੂੰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਹੈ ਅਤੇ ਬੱਬੂ ਮਾਨ ਨੂੰ ਕਿਹਾ ਜਾਂਦਾ ਹੈ ਕਿ ਬੱਬੂ ਮਾਨ ਦੇ ਸ਼ੋਆਂ ਦੀਆਂ ਟਿਕਟਾਂ ਨਹੀਂ ਵਿਕੀਆਂ ਅਤੇ ਸਾਰੇ ਸਟੇਡੀਅਮ ਖਾਲੀ ਪਏ ਸਨ, ਇਸ ਕਰਕੇ ਇਹ ਸ਼ੋਅ ਕੈਂਸਲ ਕਰਨੇ ਪਏ ਅਤੇ ਪ੍ਰਮੋਟਰਾਂ ਨੂੰ ਭਾਰੀ ਨੁਕਸਾਨ ਹੋਇਆ ਇਸ ਕਰਕੇ। ਤਾਂ ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਐਦਾਂ ਦੀਆਂ ਅਫਵਾਹਾਂ ਫੈਲ ਰਹੀਆਂ ਸੀ ਅਤੇ ਹੁਣ ਬੱਬੂ ਮਾਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਬੱਬੂ ਮਾਨ ਆਪਣੇ ਮੂੰਹੋਂ ਇਹ ਖੁਲਾਸੇ ਕਰ ਰਿਹਾ ਹੈ ਕਿ ਮੇਰੇ ਉਹ ਸ਼ੋਅ ਕੈਂਸਲ ਕਿਉਂ ਹੋਏ। ਤਾਂ ਦੋਸਤੋ, ਤੁਹਾਨੂੰ ਦਿਖਾਉਣੇ ਆ ਉਸ ਵੀਡੀਓ ਦੇ ਵਿੱਚ ਬੱਬੂ ਮਾਨ ਕੀ ਕਹਿ ਰਿਹਾ ਆਪਣੇ ਉਹਨਾਂ ਸ਼ੋਆਂ ਦੇ ਬਾਰੇ।
ਸਾਡਾ ਪਹਿਲਾਂ ਕੰਪਨੀ ਨਾਲ ਟਾਈ ਅਪ ਸੀ, ਫਿਰ ਉਹ ਕੁਝ ਚੀਜ਼ਾਂ ਉਹਨਾਂ ਦੇ ਤੋਂ ਬਾਹਰ ਹੋ ਗਈਆਂ, ਜਿੱਦਾਂ ਕਿਸੇ ਹਾਲ ਦੀ ਰੈਨੋਵੇਸ਼ਨ ਨਿਕਲੇ, ਉਹਨਾਂ ਨੇ ਕਹਿਤਾ ਵੀ ਇਹ ਸਾਡੀ ਡੇਟ ਅੱਗੇ ਕਰੋ। ਉਹ ਕੰਪਨੀ ਦਾ ਇੱਕ ਫਾਰਮੈਟ ਹੁੰਦਾ, ਅਸੀਂ ਇੰਡੀਪੈਂਡੈਂਟ ਅੱਗੇ ਪਿੱਛੇ ਕਰ ਸਕਦੇ ਹਾਂ। ਉਹਦੇ ਕਰਕੇ ਜਿੱਦਾਂ ਹੁਣ ਵਿਨੀਪੈਗ ਦਾ ਹਾਲ ਛੋਟਾ ਸੀ। ਹਾਂਜੀ।
ਤਾਂ ਦੋਸਤੋ, ਆਪਣੀ ਇਸ ਵੀਡੀਓ ਦੇ ਵਿੱਚ ਬੱਬੂ ਮਾਨ ਨੇ ਇਹ ਕਿਹਾ ਕਿ ਇਹ ਹਾਲ ਛੋਟੇ ਸਨ, ਇਸ ਕਰਕੇ ਸ਼ੋਅ ਕੈਂਸਲ ਕਰਨੇ ਪਏ। ਤਾਂ ਦੋਸਤੋ, ਹੁਣ ਸੋਸ਼ਲ ਮੀਡੀਆ ਦੇ ਉੱਪਰ ਕਈ ਲੋਕ ਬੱਬੂ ਮਾਨ ਨੂੰ ਦਿਲਜੀਤ ਦੋਸਾਂਝ ਦੇ ਨਾਲ ਕੰਪੇਅਰ ਕਰ ਰਹੇ ਨੇ ਅਤੇ ਸੋਸ਼ਲ ਮੀਡੀਆ ਤੇ ਫਿਰ ਬੱਬੂ ਮਾਨ ਨੂੰ ਟਰੋਲ ਕੀਤਾ ਜਾ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਬੱਬੂ ਮਾਨ ਹੁਣ ਦਿਲਜੀਤ ਦੋਸਾਂਝ ਤੋਂ ਵੀ ਵੱਡੇ ਸ਼ੋਅ ਲਾਉਣੇ ਸ਼ੁਰੂ ਕਰੇਗਾ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਕਿ ਬੱਬੂ ਮਾਨ ਦੇ ਹੋਣ ਵਾਲੇ ਸ਼ੋਅ ਪੂਰ ਚੜ੍ਹਨਗੇ ਜਾਂ ਨਹੀਂ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।